ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ। ਕਈ ਵਾਰ ਸਾਰੇ ਪਰਿਵਾਰਾਂ ਦੇ ਫੋਨ ਨਹੀਂ ਚੱਕੇ ਜਾਂਦੇ। ਪਲੀਜ਼ ਆਪਣੇ ਬੱਚਿਆਂ ਦੇ ਬਾਇਓਡਾਟਾ ਤੇ ਡਿਟੇਲ ਸਾਨੂੰ WhatsApp ਤੇ ਸੈਂਡ ਕਰੋ, ਅਸੀਂ ਆਪ ਖੁਦ ਤੁਹਾਨੂੰ ਫੋਨ ਕਰਾਂਗੇ ਜਾਂ WhatsApp ਤੇ ਆਪਣੇ ਬੱਚਿਆਂ ਦੇ ਰਿਸ਼ਤੇ ਬਾਰੇ ਸਾਡੇ ਕੋਲ ਜਾਣਕਾਰੀ ਲੈ ਸਕਦੇ। ਢੇਰੂ ਗੋਪੇ ਤੇ ਦੋਵਾਂ ਦੇ ਨੰਬਰ ਦਿੱਤੇ ਗਏ ਹਨ। ਹੁਣ ਆਪਾਂ ਤੁਹਾਡੇ ਸਾਹਮਣੇ ਜੱਟ ਸਿੱਖ ਪਰਿਵਾਰ ਦਾ ਰਿਸ਼ਤੇ ਦਾ ਆਪਾਂ ਗੱਲ ਕਰਦੇ ਹਾਂ। ਇਹ ਰਿਸ਼ਤਾ ਤਰਨਤਾਰਨ ਏਰੀਏ ਦਾ ਹੈ ਜੀ, ਜੋ ਕਿ ਲੜਕੇ ਦਾ ਡੇਟ ਆਫ ਬਰਥ 1994 the, height 5 foot 10 inch, BA ਇਹਨਾਂ ਦੀ ਸਟੱਡੀ ਕੀਤੀ ਹੋਈ ਹੈ। ਇਹਨਾਂ ਕੋਲ ਜਿਹੜੀ ਆਪਣੀ ਜ਼ਮੀਨ ਹੈ, ਉਹ 20 ਕਿੱਲੇ ਜ਼ਮੀਨ ਹੈ ਜੀ, ਜਿਹਦੇ ਵਿੱਚੋਂ 8 ਕਿੱਲੇ ਜ਼ਮੀਨ ਵਾਹੀ ਯੋਗ ਹੈ ਜੀ। 8 ਕਿੱਲਿਆਂ ਦੇ ਵਿੱਚ ਇਹਨਾਂ ਨੇ ਗੋਦਾਮ ਲਾਏ ਹੋਏ ਹਨ ਤੇ 4 ਕਿੱਲੇ ਜ਼ਮੀਨ ਦੇ ਵਿੱਚ ਭੱਠਾ ਲੱਗਾ ਹੋਇਆ ਹੈ। ਟੋਟਲ 20 ਕਿੱਲੇ ਜ਼ਮੀਨ ਹੈ। ਦੁਬਾਰਾ ਫਿਰ ਦੱਸ ਦਿੰਦੇ ਆ ਜੀ, 8 ਕਿੱਲਿਆਂ ਦੇ ਵਿੱਚ ਵਾਹੀ ਕਰਦੇ ਹਨ, ਚਾਰਾਂ ਕਿੱਲਿਆਂ ਦੇ ਵਿੱਚ ਭੱਠਾ ਲੱਗਾ ਹੋਇਆ ਹੈ ਤੇ 8 ਕਿੱਲਿਆਂ ਦੇ ਵਿੱਚ ਹੀ ਇਹਨਾਂ ਨੇ ਗੋਦਾਮ ਲਾਏ ਹੋਏ ਹਨ। ਟੋਟਲ 20 ਕਿੱਲੇ ਜ਼ਮੀਨ ਹੈ। ਬਹੁਤ ਹੀ ਵਧੀਆ ਪਰਿਵਾਰ ਹੈ ਜੀ ਔਰ ਲੜਕੇ ਨੇ ਆਪਣਾ ਵੀ ਬਿਜ਼ਨਸ ਖੋਲ੍ਹਿਆ। ਇਹ ਚਾਹੁੰਦੇ ਹਨ ਕੋਈ ਸੋਹਣੀ ਤੇ ਵਧੀਆ ਪਰਿਵਾਰ, ਬਰਾਬਰ ਦਾ ਪਰਿਵਾਰ ਹੋਵੇ, ਸੋਹਣੀ ਤੇ ਲੰਮੀ ਗੁੜੀਆ ਹੋਵੇ, ਜੋ ਕਿ ਲੜਕੀ ਦੀ ਸਟੱਡੀ ਵੀ ਵਧੀਆ ਹੋਵੇ, ਉਹ ਸੰਪਰਕ ਕਰ ਸਕਦਾ ਜੀ। ਇਸ ਦੇ ਨਾਲ ਸਾਡੇ ਨੰਬਰਾਂ ਦੇ ਨਾਲ ਇੱਕ ਪਰਿਵਾਰ ਦਾ ਵੀ ਨੰਬਰ ਦਿੱਤਾ ਗਿਆ ਹੈ। ਤੁਸੀਂ ਸਾਡੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਜੇ, ਪਰਿਵਾਰ ਦੇ ਨੰਬਰ ਨਾਲ ਵੀ ਸੰਪਰਕ ਕਰ ਸਕਦੇ। ਇਸ ਰਿਸ਼ਤੇ ਬਾਰੇ ਉਹੀ ਫੋਨ ਕਰਨ ਜਿਨ੍ਹਾਂ ਦਾ ਜ਼ਮੀਨ ਜਾਇਦਾਦ, ਗੁੜੀਆ ਦੀ ਪੜ੍ਹਾਈ ਘੱਟੋ ਘੱਟ ਵੀ BA ਤੋਂ ਪਲੱਸ ਕੀਤੀ ਹੋਵੇ, ਬੇਟੀ ਦੀ ਹਾਈਟ 5 ਫੁੱਟ 6 ਇੰਚ ਹੋਵੇ, ਉਹੀ ਪਰਿਵਾਰ ਸੰਪਰਕ ਕਰਨ। ਜੱਟ ਸਿੱਖ ਪਰਿਵਾਰ ਦਾ।